ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸੱਜਣੋ, yadshajahanpuri ਸਮੇਂ-ਸਮੇਂ ਤੇ ਜਿਸ ਤਰੀਕੇ ਦਾ ਸੰਸਾਰ ਦਾ ਮਾਹੌਲ ਹੁੰਦਾ ਹੈ, ਉਹਨਾਂ ਤੇ ਵੀਡੀਓ, ਗੀਤ, ਕਵਿਤਾਵਾਂ ਬਣਾਉਂਦਾ ਹੁੰਦਾ ਹੈ। ਅੱਜ ਜੋ ਪੰਜਾਬ ਦੇ ਵਿੱਚ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਹਿਮਾਚਲ ਹੋਇਆ, ਉੱਤਰਾਖੰਡ ਹੋਇਆ, ਹੋਰ ਵੀ ਜਗ੍ਹਾਵਾਂ ਤੇ ਬਹੁਤ ਬੁਰੀ ਤਰ੍ਹਾਂ ਜੋ ਹੜ੍ਹ ਆ ਰਹੇ ਨੇ, ਉਹਨਾਂ ਦਾ ਕਾਰਨ yadshajahanpuri ਪਰਮੇਸ਼ਵਰ ਨੂੰ ਨਹੀਂ, ਭਗਵਾਨ ਨੂੰ ਨਹੀਂ, ਮਾਨਵ ਨੂੰ ਹੀ ਦੋਸ਼ੀ ਮੰਨਦਾ ਹੈ। ਤੇ ਜਿਹਦੇ ਤੇ ਮੈਂ ਇਹ ਕਵਿਤਾ ਲਿਖੀ ਹੈ, ਕੱਲ੍ਹ ਇੱਕ ਉਸ ਦਾ ਮੁਖੜਾ ਪਾਇਆ ਸੀ। ਇਹ ਕਵਿਤਾ ਕਾਫੀ ਲੰਬੀ ਹੈ, ਥੋੜ੍ਹੇ ਥੋੜ੍ਹੇ ਕਰਕੇ ਮੈਂ ਜ਼ਰੂਰ ਆਪ ਜੀ ਦੀ ਕਚਹਿਰੀ ਵਿੱਚ ਰੱਖਾਂਗਾ। ਆਸ਼ਾ ਹੈ ਆਪ ਜੀ ਇਸ ਨੂੰ ਪ੍ਰਵਾਨ ਕਰੋਗੇ। ਪਹਿਲੀ ਜੋ ਵੀਡੀਓ ਪਾਈ ਆ, ਉਹਦਾ ਕਾਫੀ ਰਿਸਪੌਂਸ ਮਿਲਿਆ ਹੈ। ਤੇ ਮੈਂ ਅੱਜ yadshajahanpuri ਦੀ ਕਲਮ ਤੋਂ ਨਿਕਲਿਆ ਇੱਕ ਸ਼ੇਅਰ ਦੇ ਨਾਲ ਆਪਣੀ ਸ਼ੁਰੂਆਤ ਕਰ ਰਿਹਾ ਹਾਂ। ਅੱਜ ਇਨਸਾਨ ਕਹਿੰਦਾ ਹੈ, ਇਹਨੇ ਕੀਤਾ, ਇਹਨੇ ਕੀਤਾ, ਰਹਿ ਗਈ ਇਹ ਗੱਲਬਾਤ। ਮੈਂ ਕੀ ਕੀਤਾ, ਕਦੇ ਨਾ ਮਾਰੀ ਆਪਣੇ ਅੰਦਰ ਝਾਤ। ਕਹੇ yadshajahanpuri, ਇਹ ਮਾਨਵ ਦੀ ਔਕਾਤ, ਇਹ ਮਾਨਵ ਦੀ ਔਕਾਤ। ਜਿਹੜੀ ਕੱਲ੍ਹ ਵੀਡੀਓ ਪਾਈ ਸੀ, ਕੀਤਾ ਕੁਦਰਤ ਨਾਲ, ਕੁਦਰਤ ਸੰਗ ਖਿਲਵਾੜ, ਤਾਈਓ ਮਾਰੀ ਹੜ੍ਹਾਂ ਨੇ ਮਾਰ। ਉਸ ਦਾ ਅਗਲਾ ਫਿਕਰਾ ਹੈ, ਬੇਈਮਾਨ ਹੋਇਆ ਇਨਸਾਨ, ਨਾ ਬਖਸ਼ੀ ਧਰਤੀ ਨਾ ਅਸਮਾਨ। ਬੇਈਮਾਨ ਹੋਇਆ ਇਨਸਾਨ, ਨਾ ਬਖਸ਼ੀ ਧਰਤੀ ਨਾ ਅਸਮਾਨ। ਅੱਗ ਹਵਾ ਤੇ ਪਾਣੀ ਗੰਦਲੇ, ਕਰਦਾ ਏ ਬਣ ਸ਼ੈਤਾਨ। ਅੱਗ ਹਵਾ ਤੇ ਪਾਣੀ ਗੰਦਲੇ, ਇਹ ਕਰਦਾ ਬਣ ਸ਼ੈਤਾਨ। ਮਾੜੇ ਕਰਮ ਤਾਂ ਹੈ ਮਾਨਵ ਦੇ, ਮਾੜੇ ਕਰਮ ਤਾਂ ਹੈ ਮਾਨਵ ਦੇ, ਕਹਿੰਦਾ ਚੰਗਾ ਨੀ ਕੀਤਾ ਹੈ ਭਗਵਾਨ। ਬੇਈਮਾਨ ਹੋਇਆ ਇਨਸਾਨ, ਨਾ ਬਖਸ਼ੀ ਧਰਤੀ ਨਾ ਅਸਮਾਨ।
ਰੱਬ ਹੀ ਕੁਦਰਤ, ਕੁਦਰਤ ਹੀ ਰੱਬ, ਬੰਦਿਆ ਇਹ ਨਹੀਂ ਕਦੇ ਭੁਲਾਣਾ। ਰੱਬ ਹੀ ਕੁਦਰਤ, ਕੁਦਰਤ ਹੀ ਰੱਬ, ਓਏ ਬੰਦਿਆ ਇਹ ਨਹੀਂ ਕਦੇ ਭੁਲਾਣਾ। ਜਿਹਨੇ ਦਿੱਤਾ ਪੀਣਾ ਖਾਣਾ, ਨਾ ਉਹ ਤੇ ਜ਼ੁਲਮ ਕਮਾਣਾ। ਜਿਹਨੇ ਦਿੱਤਾ ਖਾਣਾ ਪੀਣਾ, ਨਾ ਉਹ ਤੇ ਜ਼ੁਲਮ ਕਮਾਣਾ। ਬੰਦਿਆ ਬਦੀਆਂ ਛੱਡ ਫੜ ਨੇਕੀਆਂ, ਬੰਦਿਆ ਛੱਡ ਬਦੀਆਂ ਫੜ ਨੇਕੀਆਂ, ਤੂੰ ਹੁਣ ਜਾ ਬਣ ਜਾ ਸਿਆਣਾ। ਰੱਬ ਹੀ ਕੁਦਰਤ, ਕੁਦਰਤ ਹੀ ਰੱਬ, ਇਹ ਨਹੀਂ ਕਦੇ ਭੁਲਾਣਾ। ਰੱਬ ਹੀ ਕੁਦਰਤ, ਕੁਦਰਤ ਹੀ ਰੱਬ, ਇਹ ਨਹੀਂ ਕਦੇ ਭੁਲਾਣਾ। ਅਗਲੀ ਵੀਡੀਓ ਆਪ ਜੀ ਦੀ ਕਚਹਿਰੀ ਵਿੱਚ ਕੱਲ੍ਹ ਜਾਂ ਪਰਸੋਂ ਪਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।